ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਜਾਨਵਰ ਠੀਕ ਠਾਕ ਹੋਣਗੇ। ਅੱਜ ਆਪਾਂ 9 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਡਾਇਰੈਕਟ ਵੀਡੀਓ ਕਵਰ ਕਰਦੇ ਹਾਂ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ 5-6 ਨਗ ਦਿਖਾਉਣੇ ਨੇ। ਬਾਕੀ ਕੱਲ ਤੇ ਪਰਸੋਂ ਦੇ ਵਿੱਚ ਵੀ ਆਪਣੇ ਫਾਰਮ ਤੇ 10 ਤੋਂ 12 ਵਹਿੜਾਂ ਹੋਰ ਆ ਜਾਣੀਆਂ ਨੇ। ਕੋਈ ਮਰਜ਼ੀ ਮੇਰਾ ਵੀਰ ਜਦ ਮਰਜ਼ੀ ਆਪਣੇ ਫਾਰਮ ਤੇ ਆਊਗਾ ਤਾਂ ਉਹਨੂੰ 15 ਤੋਂ 20 ਵਹਿੜਾਂ ਮਿਲਣਗੀਆਂ। ਮਿਲਕ ਕਪੈਸਿਟੀ 25 ਲੀਟਰ ਤੋਂ ਲੈ ਕੇ 45 ਲੀਟਰ ਤੱਕ ਦੀ ਰਹੂਗੀ। ਆ ਤੁਸੀਂ ਬੱਸੀਆਂ ਚੈੱਕ ਕਰ ਸਕਦੇ ਹੋ ਬਰੀਡ ਵਾਲੀਆਂ। ਬਾਕੀ ਉਧਰ ਵੀ ਕਾਫੀ ਨਗ ਸੂਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਮਿਲਕਿੰਗ ਚੱਲ ਰਹੀ ਆ। ਇਹਨਾਂ ਦੀ ਵੀ ਆਪਾਂ ਮੰਨ ਕੇ ਚਲੋ ਜਲਦੀ ਵੀਡੀਓ ਅਪਲੋਡ ਕਰਾਂਗੇ। ਦੋ ਆਪਣੇ ਕੋਲੇ ਜਰਸੀ ਦੇ ਟੌਪ ਦੇ ਨਗੀਨੇ ਨੇ, ਇਹ ਦੇਖ ਸਕਦੇ ਹੋ ਤੁਸੀਂ। ਇਹਨਾਂ ਦੀ ਵੀਡੀਓ ਆਪਾਂ ਕੱਲ ਨੂੰ ਆਪਣੇ ਚੈਨਲ ਤੇ ਪਾਵਾਂਗੇ। 25 ਤੋਂ ਪਲੱਸ ਵਾਲੀਆਂ ਜਰਸੀਆਂ ਨੇ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਆਪਾਂ ਨੂੰ ਚੰਗੀਆਂ ਜਰਸੀਆਂ ਚਾਹੀਦੀਆਂ, ਤੇ ਇਹਨਾਂ ਦੀ ਕੱਲੀਆਂ ਦੀ ਆਪਾਂ ਕੱਲ ਨੂੰ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰਾਂਗੇ। ਬਾਕੀ ਜੇ ਮੇਰੇ ਕਿਸੇ ਭਰਾ ਕਿਸਾਨ ਭਰਾ ਨੂੰ ਵੀਡੀਓ ਚਾਹੀਦੀ ਹੋਈ ਤਾਂ ਸਕਰੀਨਸ਼ਾਟ ਭੇਜ ਕੇ ਇਹਨਾਂ ਦੀ ਵੀਡੀਓ ਮੰਗਾ ਸਕਦੇ ਆ। 25 ਤੋਂ ਪਲੱਸ ਵਾਲੇ ਬੱਚੇ ਨੇ, ਫੁੱਲ ਰਿਕਾਰਡ ਇਹਨਾਂ ਦਾ। ਸੋ ਫਿਲਹਾਲ ਆਪਾਂ ਤੁਹਾਨੂੰ ਇਧਰਲੇ ਬੱਚੇ ਐਚਐਫ ਦਿਖਾਉਣੇ ਨੇ। ਮੰਨ ਲਾ ਦੋ ਦੰਦ ਖੀਰੀਆਂ ਬੱਚੀਆਂ, ਮਗਰ ਬੱਚੀਆਂ ਨੇ, ਸਾਰਾ ਪ੍ਰੋਪਰ ਰਿਕਾਰਡ ਦਿੰਨੇ ਆ। ਇੱਕ ਨੰਬਰ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਪਹਿਲੇ ਨੰਬਰ ਤੇ ਜਿਹੜੀ ਬੱਚੀ ਦਿਖਾ ਰਹੇ ਆ, ਇਹਨੇ 38 ਤੋਂ 40 ਲੀਟਰ ਦੁੱਧ ਮਿਲਕਿੰਗ ਕਰਵਾਈ ਹੋਈ ਆ। ਦੂਜਾ ਸੂਆ ਸੂਈ ਆ। ਬੇਂਜ ਦੇਖੋ ਤੁਸੀਂ ਹਵਾਨੇ ਤੇ, ਹਵਾਨੇ ਤੇ ਬੇਂਜ ਦੇਖੋ, ਬਹੁਤ ਸੋਹਣੀਆਂ ਨੇ। ਬਾਕੀ ਬਰੀਡ ਦੇ ਵਿੱਚ ਬਹੁਤ ਟੌਪ ਦੀ ਬੱਚੀ ਆ। ਇੱਥੋਂ ਤੁਸੀਂ ਹਵਾਨਾ ਦੇਖ ਸਕਦੇ ਹੋ, ਅਟੈਚਮੈਂਟ ਸੂਲ ਤੋਂ ਲੈ ਕੇ ਉੱਪਰ ਤੋਂ ਲੈ ਕੇ ਅਟੈਚਮੈਂਟ ਆ, ਫੁੱਲ ਬੋਡੀ weight ਦੇ ਵਿੱਚ ਆ। ਦੇਖੋ BCS score ਬਹੁਤ ਸੋਹਣਾ ਬੱਸੀ ਦਾ, ਹਾਈਟ ਲੈਂਥ, ਮਗਰ ਇਹਦੇ ਬੱਚੀ ਆ ਗਈ। ਮਗਰ ਸਾਰੀਆਂ ਹੀ ਬੱਸੀਆਂ ਨੇ ਜਿਹੜੀਆਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ ਅੱਜ, ਮਗਰ ਸਾਰੀਆਂ ਦੇ ਬੱਚੀਆਂ ਨੇ। ਤੁਹਾਨੂੰ ਲਾਸਟ ਤੇ ਆਪਾਂ ਸਾਰੀਆਂ ਦੀਆਂ ਬੱਚੀਆਂ ਦਿਖਾ ਦਾਂਗੇ। ਸੋ ਇੱਕ ਨੰਬਰ ਤੇ ਬੱਚੀ 45 ਲੀਟਰ ਖੁੱਲਾ ਦੁੱਧ ਪਾਊਗੀ, ਕਿਸੇ ਮੇਰੇ ਚੰਗੇ ਸੇਵਾ ਵਾਲੇ ਵੀਰ ਕੋਲੇ ਚਲੀ ਗਈ। ਪਿੱਠ ਪੁੜਾ ਦੇਖੋ ਤੁਸੀਂ, ਬਾਂਤਰ ਲੇਵੇ ਦੀ ਦੇਖੋ। ਸਟਾਰਟਿੰਗ ਬੋਲੀ ਜਿਹੜੀ ਉਹ ਮੰਨ ਕੇ ਚਲੋ 27 28 ਲੀਟਰ ਤੋਂ 30 ਲੀਟਰ ਤੱਕ ਤੋਂ ਸਟਾਰਟਿੰਗ ਬੋਲੀ ਕਰੀ ਆ। ਇੱਕ ਨੰਬਰ ਤੇ ਬੱਸੀ ਦਿਖਾਤੀ, ਮਗਰ ਬੱਸੀ ਆ। ਇੱਥੋਂ ਤੁਸੀਂ ਪਿੱਠ ਪੁੜਾ ਦੇਖ ਸਕਦੇ ਹੋ, height length plus beauty breed ਤੇ BCS score ਜਿਹੜਾ ਦਾ ਬਹੁਤ ਸੋਹਣਾ ਹੈਗਾ। ਇਹ ਮੰਨ ਕੇ ਚਲੋ ਲੰਬਾ ਚੱਲਣ ਵਾਲੀ ਬੱਚੀ ਆ। ਦੇਖੋ ਅਟੈਚਮੈਂਟ ਦੇਖੋ ਆਰਡਰ ਦੀ, ਬਾਕੀ ਮਿਲਕ ਵੇਨ ਦੇਖੋ, ਮਿਲਕ ਵੇਨ ਦੇਖੋ ਕਿੰਨੀ ਸਟਰੋਂਗ ਆਉਂਦੀ ਆ। ਹਵਾਨੇ ਤੇ ਨਾੜਾਂ ਤੁਸੀਂ ਦੂਰੋਂ ਦਿਖਾਈ ਦਿੰਦੀਆਂ ਨੇ। ਸਾਰਾ ਇਹਦਾ ਰਿਕਾਰਡ ਹੈ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਦੀ ਮਗਰ ਬੱਸੀ ਆ, ਪ੍ਰੋਪਰ ਇਹਦਾ ਰਿਕਾਰਡ ਮਿਲ ਜੂ। ਦੇਖੋ ਇੱਥੋਂ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਗਾ। ਪਹਿਲੇ ਨੰਬਰ ਤੇ ਬੱਸੀ ਦਿਖਾਤੀ, 45 ਕਿਲੋ ਖੁੱਲਾ ਦੁੱਧ ਪਾਊ ਬੱਸੀ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੈ, ਫੁੱਲ ਮਾਨਤਾਨ ਕਰਾਂਗੇ। ਸੋ 2 ਨੰਬਰ ਤੇ ਬੱਸੀ, ਇਹ ਵੀ ਦੋ ਦੰਦ ਆ। ਤੁਹਾਨੂੰ ਬਿਊਟੀ ਵਗੈਰਾ ਚੈੱਕ ਕਰਾ ਦਿੰਦੇ ਹਾਂ, ਖਾਣ ਪੀਣ ਨੂੰ ਪੂਰੀਆਂ ਖੁੱਲੀਆਂ ਨੇ, ਖੁਰਲੀ ਚੋਂ ਮੂੰਹ ਨਹੀਂ ਚੱਕਦੇ। ਦੇਖੋ ਇੱਥੋਂ ਤੁਸੀਂ ਬਰੀਡ ਵਗੈਰਾ ਚੈੱਕ ਕਰੋ। ਪਹਿਲਾ ਸੂਆ, ਦੋ ਦੰਦ ਬੱਚੀ ਆ, ਮਗਰ ਇਹਦੀ ਬੱਚੀ ਆ। ਮਿਲਕ ਵੇਨ ਦੇਖੋ ਕਿੰਨੀ ਸੋਹਣੀ ਉੱਭਰੀ ਹੋਈ ਆ। ਚੰਗਾ ਦੁੱਧ ਪਾਉਣਾ ਇਹਨੇ, 30 ਲੀਟਰ ਦੁੱਧ ਖੁੱਲਾ ਪਾਊ ਬੱਚੀ, ਕਿਉਂਕਿ ਹਜੇ ਤਾਂ ਬੌਲੀ ਦੇ ਵਿੱਚ ਹੀ ਆ। ਹਾਈਟ ਲੈਂਥ ਬਰੀਡ ਤੇ ਬਿਊਟੀ ਦੇਖੋ, ਮਗਰ ਬੱਚੀ ਆ, ਬੁਲਬੁਲ ਦਾ ਬੱਚਾ ਹੀ ਆ ਜਿਹਨੂੰ ਆਪਾਂ ਕਹਿੰਦੇ ਆ। ਇਹ 2 ਨੰਬਰ ਤੇ ਬੱਚੀ ਆ ਗਈ। ਪ੍ਰੋਪਰ ਇਹਦੀ ਤੋਰ ਕੇ ਵੀਡੀਓ ਤੁਸੀਂ WhatsApp ਤੇ ਮੰਗਾ ਸਕਦੇ ਹੋ। ਅੱਗੇ 3 ਨੰਬਰ ਵਾਲੀ ਬੱਸੀ ਵੀ ਦੋ ਦੰਦ ਬੱਸੀ ਆ, ਇਹਦੇ ਮਗਰ ਵੀ ਬੱਸੀ ਆ। ਪ੍ਰੋਪਰ ਇਹਨਾਂ ਦਾ ਜੈਨੇਟਿਕ ਆ, ਪ੍ਰੋਪਰ ਰਿਕਾਰਡ ਆ ਬੱਸੀਆਂ ਦਾ, ਕਿਹੜੇ ਸੀਮਨ ਦੀਆਂ ਬੱਸੀਆਂ ਨੇ ਤੇ ਕਿਹੜੇ ਦੀਆਂ ਮਗਰ ਬੱਸੀਆਂ ਨੇ। ਸੋ ਦੇਖੋ ਬਿਊਟੀ ਵਗੈਰਾ ਦੇਖੋ ਬੱਚੀ ਦੀ, ਬਰੀਡ ਵਗੈਰਾ ਦੇਖੋ ਤੁਸੀਂ।
ਬਾਕੀ ਹਵਾਨੇ ਦੀ ਅਟੈਚਮੈਂਟ ਦੇਖੋ ਤੁਸੀਂ, ਸਾਰੀਆਂ ਬੱਸੀਆਂ ਦੀ ਹਵਾਨੇ ਦੀ ਅਟੈਚਮੈਂਟ ਹੈ ਜਿਹੜੀ ਉਹ ਉੱਪਰੋਂ ਸੂਲ ਤੋਂ ਲੈ ਕੇ ਪੂਰੀ ਅਟੈਚਮੈਂਟ ਦੇਖੋ, ਬਰੀਡ ਬਿਊਟੀ ਦੇਖੋ। ਫੁੱਲ ਹਾਈਟ ਲੈਂਥ ਵਾਲੀਆਂ ਬੱਸੀਆਂ ਨੇ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੱਸੀਆਂ ਦਾ। ਇਹ ਸਾਰੀਆਂ ਦੇ ਮਗਰ ਇਹਨਾਂ ਦੇ ਬੱਸੀਆਂ ਨੇ। ਸੋ ਤਿੰਨ ਬੱਸੀਆਂ ਇੱਧਰ ਦਿਖਾਤੀਆਂ, ਚੌਥੀ ਬੱਸੀ ਤੁਹਾਨੂੰ ਇੱਧਰ ਦਿਖਾ ਰਹੇ ਹਾਂ ਆਪਾਂ। ਇਹਨੇ ਵੀ ਸਟਾਰਟਿੰਗ ਬੌਲੀ 30 ਲੀਟਰ ਤੋਂ ਕਰੀ ਆ। ਹਾਈਟ ਲੈਂਥ ਦੇਖਿਓ ਬੱਸੀ ਦੀ, ਐਕਸਟਰਾ ਆਰਡੀਨਰੀ ਆ। ਬਾਕੀ ਮਿਲਕ ਵੇਨ ਦੇਖੋ ਬੱਸੀ ਦੀ, ਇੱਥੋਂ ਚੈੱਕ ਕਰੋ, 38 ਤੋਂ 40 ਲੀਟਰ ਬੱਸੀ ਨੇ ਦੁੱਧ ਦਿੱਤਾ। ਦੇਖੋ ਇੱਥੋਂ ਬਰੀਡ ਬਰੂਡ ਟੌਪ ਦੀ ਆ, ਹਾਈਟ ਲੈਂਥ ਤੇ ਹਵਾਨਾ ਤੁਸੀਂ ਦੇਖੋ ਕਿੰਨਾ ਅਟੈਚਮੈਂਟ ਵਾਲਾ ਆਰਡਰ ਆ। ਆਰਡਰ ਦੇਖੋ ਕਿੰਨਾ ਅਟੈਚਮੈਂਟ ਵਾਲਾ, ਮਿਲਕ ਵੇਨ ਦੇਖੋ ਇੱਥੋਂ, ਕਿਉਂਕਿ ਫੁੱਲ ਹਾਈਟ ਫੁੱਲ ਲੈਂਥ ਆ ਬੱਚੀ ਦੀ, ਫੁੱਲ ਅਟੈਚਮੈਂਟ ਵਾਲਾ ਆਰਡਰ। ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ, ਇੱਥੋਂ ਤੁਸੀਂ ਦੇਖ ਸਕਦੇ ਹੋ ਹਾਈਟ ਲੈਂਥ ਫੁੱਲ ਐਕਸਟਰਾ ਆਰਡੀਨਰੀ ਆ। ਬਾਕੀ ਦੂਸਰੀ ਸਾਈਡ ਤੋਂ 4x4 ਹੀ ਆ। ਦੇਖੋ ਮਿਲਕ ਵੇਨ ਦੇਖੋ ਬੱਚੀ ਦੀ, ਇਹਦੇ ਮਗਰ ਵੀ ਬੱਚੀ ਆ। ਸੋ ਇੱਕ ਬੱਸੀ ਇਹ 10 ਕੁ ਦਿਨ ਦੀ ਕੱਚੀ ਆ, ਸਾਰਾ ਇਹਦਾ ਰਿਕਾਰਡ ਮਿਲ ਜੂਗਾ। ਹਾਈਟ ਲੈਂਥ ਇਹਦੀ ਵੀ ਐਕਸਟਰਾ ਆਰਡੀਨਰੀ ਆ। ਦੇਖੋ ਬੁਲਬੁਲ ਦਾ ਬੱਚਾ ਹੀ ਆ ਇਹ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੋਇਆ ਫੁੱਲ ਮਾਨਤਾਨ ਕਰੂ। ਫੁੱਲ ਹਾਈਟ ਫੁੱਲ ਲੈਂਥ ਕਿਹੜੇ ਸੀਮਨ ਦੀ ਆ, ਹਜੇ 10 ਕੁ ਦਿਨ ਦੀ ਕੱਚੀ ਆ ਬੱਸੀ ਇਹ। ਗੱਦੀ ਗੁੱਦੀ ਬਹੁਤ ਸੋਹਣੀ ਪੱਟੀ ਹੋਈ ਹੈ ਇਹਨੇ ਬੱਸੀ ਨੇ, ਦੇਖੋ ਤੁਸੀਂ ਇੱਥੋਂ ਖੁੱਲੀ ਫਿਰਦੀ ਆਈ ਆ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੈ ਫੁੱਲ ਮਾਨਤਾਨ ਕੀਤਾ ਜਾਊਗਾ। ਸੋ ਬਾਕੀ ਖਾਣ ਪੀਣ ਨੂੰ ਪਸ਼ੂ ਸਾਰੇ ਖੁੱਲੇ ਨੇ, ਦੇਖ ਸਕਦੇ ਤੁਸੀਂ, ਖੁਰਲੀਆਂ ਚੋਂ ਮੂੰਹ ਨਹੀਂ ਚੱਕਦੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ। ਕੱਲ ਨੂੰ ਆਪਾਂ ਜਰਸੀਆਂ ਦੀ ਵੀਡੀਓ ਲੈ ਕੇ ਆਵਾਂਗੇ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਸੋ ਆਹ ਦੇਖ ਸਕਦੇ ਤੁਸੀਂ ਬੱਚੇ, ਮਗਰ ਸਾਰੀਆਂ ਦੇ ਬੱਚੀਆਂ ਨੇ। ਤੁਹਾਨੂੰ ਜਿੰਨੀਆਂ ਵਹਿੜਾਂ ਦਿਖਾਈਆਂ ਕਿਹੜੀ ਦੀ ਕਿਹੜੀ ਬੱਸੀ ਆ, ਸਾਰਾ ਰਿਕਾਰਡ ਮਿਲ ਜੂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੋਨੇ ਬੱਚੀਆਂ ਬੈਠੀਆਂ ਨੇ, ਉਹ ਵੀ ਬੱਚੀ ਆ, ਆਹ ਵੀ ਬੱਚੀ ਆ ਤੇ ਇੱਕ ਆਹ ਬੱਚੀ ਬੈਠੀ ਇੱਧਰ ਖੂੰਜੇ 'ਚ ਬੈਠੀ ਆ ਕਾਰਨਰ 'ਚ, ਉਹ ਵੀ ਬੱਸੀ ਆ। ਸਾਰੀਆਂ ਚਾਰੇ ਬੱਸੀਆਂ ਨੇ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ। ਸੋ ਇਹਨਾਂ ਦੇ ਬੱਚੇ ਕਿਹੜਾ ਰਿਕਾਰਡ ਸੀਮਨ ਦੀਆਂ ਬੱਸੀਆਂ ਨੇ, ਸਾਰਾ ਤੁਹਾਨੂੰ ਰਿਕਾਰਡ ਮਿਲ ਜੂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।